ਸਾਲ 2026 ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਜਿੱਥੇ ਹਰ ਕੋਈ ਬਹੁਤ ਹੀ ਬੇਸਬਰੀ ਦੇ ਨਾਲ ਨਵੇਂ ਸਾਲ ਦਾ ਇੰਤਜ਼ਾਰ ਕਰਦਾ ਹੈ, ਉੱਥੇ ਹੀ ਜਦੋਂ ਅਸੀਂ ਮਹਿੰਗਾਈ ਦੇ ਦਰ ਦੀ ਗੱਲ ਕਰਦੇ ਹਾਂ ਤੇ ਸਾਲ 2026 ਦੇ ਵਿੱਚ ਮਹਿੰਗਾਈ ਦੇ ਦੋਹਰੇ ਝਟਕੇ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਆਮ ਜਨਤਾ ਨੂੰ। ਜੀ ਬਿਲਕੁਲ, ਇੱਕ ਪਾਸੇ ਜਿੱਥੇ ਮੋਬਾਈਲ ਫੋਨ ਨਿਰਮਾਤਾ ਸਮਾਰਟਫੋਨ ਦੀਆਂ ਕੀਮਤਾਂ ਦੇ ਵਿੱਚ ਭਾਰੀ ਵਾਧਾ ਕਰ ਸਕਦੇ ਨੇ, ਉੱਥੇ ਹੀ ਇੱਕ ਨਵਾਂ ਮੋਬਾਈਲ ਫੋਨ ਖਰੀਦਣਾ ਹੋਰ ਜ਼ਿਆਦਾ ਮਹਿੰਗਾ ਹੋ ਸਕਦਾ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਟੈਲੀਕਾਮ ਕੰਪਨੀਆਂ ਦੀ ਤੇ ਉਹਨਾਂ ਨੇ ਵੀ ਲੋਕਾਂ ਦੀਆਂ ਜੇਬਾਂ ਦੇ ਉੱਪਰ ਹੋਰ ਜ਼ਿਆਦਾ ਬੋਝ ਵਧਾਉਣ ਦੀਆਂ ਕਿਆਸਰਾਈਆਂ ਲਗਾਉਣ ਦੇ ਲਈ ਮਜਬੂਰ ਕਰ ਦਿੱਤਾ ਹੈ। ਜਿਸ ਤਰੀਕੇ ਦੇ ਨਾਲ ਇਹ ਗੱਲ ਸਾਹਮਣੇ ਆਈ ਹੈ ਕਿ ਮੋਬਾਈਲ ਫੋਨ ਤੇ ਗੱਲ ਕਰਨਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜ਼ਿਆਦਾ ਮਹਿੰਗਾ ਹੋ ਸਕਦਾ ਹੈ। ਮੋਬਾਈਲ ਫੋਨ ਦੀਆਂ ਕੀਮਤਾਂ ਦੇ ਵਿੱਚ ਤਾਂ ਵਾਧਾ ਜਿਹੜਾ ਹੈ ਉਹ ਹੋਣ ਲਈ ਕਿਹਾ ਹੀ ਜਾ ਰਿਹਾ ਹੈ। ਕੁੱਲ ਮਿਲਾ ਕੇ ਮਹਿੰਗਾਈ ਆਮ ਜਨਤਾ ਤੇ ਭਾਰੀ ਬੋਝ ਵਧਾ ਸਕਦੀ ਹੈ ਤੇ ਉਹਨਾਂ ਦੇ ਬਜਟ ਨੂੰ ਹੋਰ ਜ਼ਿਆਦਾ ਵਿਗਾੜ ਸਕਦੀ ਹੈ। ਸੋ ਜਿਸ ਤਰੀਕੇ ਦੇ ਨਾਲ ਮੋਬਾਈਲ ਫੋਨ ਦੀ ਵਰਤੋਂ ਹੋ ਰਹੀ ਹੈ, ਇੰਟਰਨੈਟ ਅਸੀਂ ਯੂਜ਼ ਕਰ ਰਹੇ ਹਾਂ ਔਰ ਨਾਲ ਦੀ ਨਾਲ ਗੱਲ ਕਰ ਰਹੇ ਹਾਂ ਜਦੋਂ ਇੰਟਰਨੈਟ ਤੇ ਕਾਲ ਸੇਵਾਵਾਂ ਦੀ, ਤੇ ਬਹੁਤ ਜ਼ਿਆਦਾ ਨੈਟਵਰਕਸ ਜਿਹੜੇ ਨੇ ਉਹ ਮਹਿੰਗੇ ਕਰ ਸਕਦੇ ਨੇ ਆਪਣੇ ਪਲਾਨਸ ਨੂੰ। ਦੁਨੀਆ ਦੀਆਂ ਪ੍ਰਮੁੱਖ ਬ੍ਰੋਕਰੇਜ ਜਦੋਂ ਅਸੀਂ ਗੱਲ ਕਰਦੇ, ਫਰਮ ਮੋਰਗਨ ਸਟੈਨਲੀ ਦਾ ਅਨੁਮਾਨ ਹੈ ਕਿ ਅਪ੍ਰੈਲ ਤੇ ਜੂਨ 2026 ਦੇ ਵਿਚਕਾਰ ਟੈਲੀਕਾਮ ਕੰਪਨੀਆਂ 4G ਅਤੇ 5G plans ਦੇ ਵਿੱਚ ਕਾਫੀ ਕੀਮਤਾਂ ਦੇ ਵਿੱਚ ਵਾਧਾ ਕਰ ਸਕਦੀਆਂ ਨੇ, ਜੋ ਕਿ 16 ਤੋਂ 20% ਦਾ ਵਾਧਾ ਹੋ ਸਕਦਾ ਹੈ। ਰਿਪੋਰਟ ਦੇ ਮੁਤਾਬਕ ਇਹ ਵੀ ਜ਼ਿਕਰ ਕੀਤਾ ਗਿਆ ਹੈ ਕਿ ਕੰਪਨੀਆਂ ਘੱਟ ਲਾਗਤ ਵਾਲੇ ਪਲਾਨਸ ਨੂੰ ਬੰਦ ਹੀ ਕਰ ਦੇਣ ਤੇ OTT ਵਰਗੀਆਂ ਸਟ੍ਰੀਮਿੰਗ ਸੇਵਾਵਾਂ ਨੂੰ ਪ੍ਰੀਮੀਅਮ ਯੋਜਨਾਵਾਂ ਤੱਕ ਸੀਮਿਤ ਕਰਕੇ ਗਾਹਕਾਂ ਨੂੰ ਵਧੀਆ ਕੀਮਤਾਂ ਦੇ ਲਈ ਤਿਆਰ ਕਰ ਰਹੀਆਂ ਨੇ। ਜੇਕਰ ਅਜਿਹਾ ਹੀ ਹੁੰਦਾ ਗਿਆ ਤੇ ਆਉਣ ਵਾਲੇ 8 ਸਾਲਾਂ ਦੇ ਵਿੱਚ ਚੌਥਾ ਵੱਡਾ ਕੀਮਤਾਂ ਦੇ ਵਿੱਚ ਵਾਧਾ ਜਿਹੜਾ ਹੈ ਇਹ ਹੋਵੇਗਾ। ਔਰ 2024 ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤੇ ਇਸ ਦੇ ਵਿੱਚ 15%, 2021 ਦੇ ਵਿੱਚ 20%, 2019 ਦੇ ਵਿੱਚ 30% ਦਾ ਵਾਧਾ ਜਿਹੜਾ ਹੈ ਉਹ ਪਿਛਲੇ ਦਿਨੀ ਦੇਖਿਆ ਗਿਆ ਸੀ। ਅਸੀਂ ਗੱਲ ਕਰਦੇ ਹਾਂ ਮੋਰਗਨ ਸਟੈਨਲੀ ਦੀ ਤੇ ਉਹਨਾਂ ਦੇ ਅਨੁਸਾਰ ਹਰ ਵਾਰ ਮਜ਼ਬੂਤ ਕੰਪਨੀਆਂ ਨੇ ਕੀਮਤਾਂ ਵਧਾ ਕੇ ਵਧੇਰੇ ਮਾਲੀਆ ਪੈਦਾ ਕੀਤਾ ਔਰ ਜਦੋਂ ਕਿ ਕਮਜ਼ੋਰ ਕੰਪਨੀਆਂ ਪਿੱਛੇ ਰਹਿ ਜਾਂਦੀਆਂ ਨੇ। ਵਿਚਾਰਨ ਵਾਲੀ ਗੱਲ ਇਹ ਹੈ ਕਿ ਮੋਬਾਈਲ ਫੋਨ ਤੇ ਸਮਾਰਟਫੋਨ ਜਿਹੜੇ ਨੇ ਉਹ ਕਿੰਨੇ ਜ਼ਿਆਦਾ ਮਹਿੰਗੇ ਹੋਣਗੇ। ਜੇਕਰ ਤੁਸੀਂ ਇੱਕ ਨਵਾਂ ਫੋਨ ਖਰੀਦਣਾ ਚਾਹੁੰਦੇ ਹੋ ਤਾਂ ਇਸ ਨੂੰ ਹੁਣੇ ਹੀ ਖਰੀਦਣ ਦਾ ਫਾਇਦਾ ਹੋਵੇਗਾ, ਕਿਉਂਕਿ ਅਗਲੇ ਸਾਲ ਸਮਾਰਟਫੋਨ ਦੀਆਂ ਕੀਮਤਾਂ ਵਧਣ ਦੀ ਉਮੀਦ ਜਤਾਈ ਜਾ ਰਹੀ ਹੈ। ਇਸ ਦਾ ਕਾਰਨ ਹੈ ਸੰਭਾਵਤ ਤੌਰ ਤੇ ਆਰਟੀਫੀਸ਼ੀਅਲ ਇੰਟੈਲੀਜੈਂਸ। ਜਦੋਂ ਅਸੀਂ ਗੱਲ ਕਰਦੇ ਹਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਤੇ ਇਸ ਨੂੰ ਇਸ ਦਾ ਕਾਰਨ ਜਿਹੜਾ ਹੈ ਉਹ ਮੰਨਿਆ ਜਾ ਰਿਹਾ ਹੈ। ਕਾਊਂਟਰ ਪੁਆਇੰਟ ਨੂੰ ਉਮੀਦ ਹੈ ਕਿ 2026 ਦੇ ਵਿੱਚ ਫੋਨਾਂ ਦੀ ਔਸਤ ਵਿਕਰੀ ਕੀਮਤ 6.9% ਵੱਧ ਜਾਵੇਗੀ ਔਰ ਕਾਊਂਟਰ ਪੁਆਇੰਟ ਵਿਸ਼ਲੇਸ਼ਕ ਚੇਤਾਵਨੀ ਦਿੰਦੇ ਨੇ ਕਿ 2026 ਤੱਕ ਸਥਿਤੀ ਹੋਰ ਜ਼ਿਆਦਾ ਵਿਗੜ ਸਕਦੀ ਹੈ। ਔਰ ਜਦੋਂ ਅਸੀਂ ਪਹਿਲੇ 6 ਮਹੀਨਿਆਂ ਦੀ ਗੱਲ ਕਰਦੇ ਹਾਂ ਤੇ ਇਸ ਦੇ ਵਿੱਚ ਮੈਮਰੀ ਚਿਪ ਦੀਆਂ ਕੀਮਤਾਂ ਦੇ ਵਿੱਚ 40% ਵਾਧਾ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ, ਜਿਸ ਦੇ ਨਾਲ ਕਿ ਮੋਬਾਈਲ ਫੋਨ ਉਤਪਾਦਨ ਲਾਗਤ ਵੀ ਵੱਧ ਜਾਏਗੀ। ਔਰ ਇੱਕ ਪਾਸੇ ਜਿੱਥੇ ਮੋਬਾਈਲ ਫੋਨ ਦੀਆਂ ਕੀਮਤਾਂ, ਸਮਾਰਟਫੋਨ ਦੀਆਂ ਕੀਮਤਾਂ ਦੇ ਵਿੱਚ ਵਾਧਾ ਜਿਹੜਾ ਹੈ ਉਹ ਨਜ਼ਰ ਆਏਗਾ, ਉੱਥੇ ਹੀ ਸਰਵਿਸਿਜ਼ ਜਿਹੜੀਆਂ ਪ੍ਰੋਵਾਈਡ ਕੀਤੀਆਂ ਜਾ ਰਹੀਆਂ ਨੇ ਮੋਬਾਈਲ ਚਿਪਸ ਦੇ ਦੁਆਰਾ, ਮੋਬਾਈਲ ਸਰਵਿਸਿਜ਼ ਦੇ ਦੁਆਰਾ, ਮੋਬਾਈਲ ਨੈਟਵਰਕਸ ਦੇ ਦੁਆਰਾ, ਉਹਨਾਂ ਦੇ ਵਿੱਚ ਵੀ ਹੋਰ ਜ਼ਿਆਦਾ ਮਹਿੰਗਾਈ ਵੱਧ ਸਕਦੀ ਹੈ। ਪਲਾਨਸ ਜਿਹੜੇ ਨੇ ਚੱਲ ਰਹੇ, ਉਹ ਹੋਰ ਜ਼ਿਆਦਾ ਮਹਿੰਗੇ ਹੋ ਸਕਦੇ ਨੇ ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਪਲਾਨਸ ਸਸਤੇ ਹੁਣ ਇਸ ਸਮੇਂ ਚੱਲ ਰਹੇ ਨੇ, ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਬੰਦ ਹੀ ਕਰ ਦਿੱਤਾ ਜਾਵੇ ਔਰ ਜਿਹੜੇ ਨਾਰਮਲ ਪਲਾਨਸ ਨੇ ਉਹਨਾਂ ਨੂੰ ਐਡਵਾਂਸ ਤੇ ਐਡਵਾਂਸ ਨੂੰ ਹੋਰ ਜ਼ਿਆਦਾ ਐਡਵਾਂਸਡ ਫਾਰਮ ਦੇ ਵਿੱਚ ਜਿਹੜਾ ਹੈ ਉਹ ਆਮ ਜਨਤਾ ਤੱਕ ਪੇਸ਼ ਕੀਤਾ ਜਾਵੇਗਾ। ਜੇਕਰ ਤੁਸੀਂ ਵੀ ਮੋਬਾਈਲ ਫੋਨ ਖਰੀਦਣਾ ਚਾਹੁੰਦੇ ਹੋ ਤਾਂ ਇਸੇ ਸਾਲ ਦੇ ਕੁਝ ਦਿਨ ਜਿਹੜੇ ਬਚੇ ਨੇ, ਉਹਨਾਂ ਦੇ ਵਿੱਚ ਹੀ ਤੁਹਾਨੂੰ ਖਰੀਦ ਲੈਣਾ ਚਾਹੀਦਾ ਹੈ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੋਬਾਈਲ ਫੋਨ ਦੀਆਂ ਕੀਮਤਾਂ ਦੇ ਵਿੱਚ ਹੋਰ ਜ਼ਿਆਦਾ ਵਾਧਾ ਹੋ ਸਕਦਾ ਹੈ।